ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ ਸਾਰਿਆਂ ਦੇ? ਅੱਜ ਸੰਡੇ ਤੇ ਆਪਾਂ ਸਾਰੇ ਜਾ ਰਹੇ ਹਾਂ ਗੁਰਦੁਆਰਾ ਤਪੋਵਨ ਸਾਹਿਬ dhakki। ਸੰਗਤ ਬਹੁਤ ਆ, ਪੱਚੀ ਤੀਹ ਤੀਹ ਜਾਣੇ ਆ ਜਿਹੜੇ ਜਾ ਰਹੇ ਆ। ਸਾਰਿਆਂ ਦੇ ਨਾਲ ਤੁਹਾਨੂੰ ਰੂਬਰੂ ਕਰਾਉਨੇ ਆ ਬਾਏ ਕੈਮਰਾ। ਲਓ ਵੀ
ਮਾਮਾ ਜੀ ਅਸੀਂ ਆ ਗਏ ਇੱਥੇ ਨੂੰ ਬੁਲਾ
ਆਹ ਕੁੜੀ ਸਾਡੀ ਬਗਾਨਾ ਸ਼ੇਕ ਬਣਾਉਣ ਨੂੰ ਫਿਰਦੀ, ਇੰਨੇ ਕੇਲੇ ਕਹਿੰਦੀ ਲੈ ਬਈ ਅੱਜ ਹੀ ਮੋਟੀ ਹੋ ਜਾ। ਸਤਿ ਸ੍ਰੀ ਅਕਾਲ ਪਾਪਾ ਜੀ, ਸਾਡੇ ਸਰਪੰਚ ਸਾਹਿਬ ਜੀ,
ਗੁਰੂ ਭਲਾ ਕਰੇ, ਚੜ੍ਹਦੀ ਕਲਾ।
ਸਾਡੇ ਮੇਨ
ਹੋਰ ਠੀਕ
ਕਹਿੰਦੇ ਬੰਦੇ ਆ,
ਸਾਰੇ ਠੀਕ ਸੀ ਘਰੇ?
ਸਾਡੇ ਮੇਨ ਲੀਡਰ ਸਾਹਿਬ। ਅਸੀਂ ਸਾਰੀ ਟੀਮ ਆ ਇਹਨਾਂ ਦੀ, ਇਹ ਸਾਨੂੰ ਅੱਜ ਗਾਈਡ ਕਰਨਗੇ ਅੱਗੇ ਅੱਗੇ।
ਠੀਕ ਆ।
ਬਾਕੀ ਆਪਣੇ ਸਾਰੀ ਸੰਗਤ ਇਹ ਆ। ਸਤਿ ਸ੍ਰੀ ਅਕਾਲ ਜੀ। ਲਓ ਵੀ
ਜਿਸਕਾ ਕਰਨਾ ਇਧਰ ਬਾਬੋ
ਆ ਸਾਡਾ ਸਰਪੰਚ ਕਰਿਆਨਾ ਸਟੋਰ। ਸਤਿ ਸ੍ਰੀ ਅਕਾਲ ਜੀ ਹਿੰਮਤਪੁਰੇ ਵਾਲਿਓ। ਇਹ ਨਾਲ ਆਪਣੀ ਸਾਰੀ ਟੀਮ, ਸਾਡੀਆਂ ਸੰਗਤਾਂ ਇਹ ਆ। ਲਓ ਵੀ ਕਰੋ ਹੈਲੋ ਮੜੇ ਜੇ ਸਾਹਮਣੇ ਆ ਕੇ। ਕੌਣ ਕੌਣ ਬੈਠੇ ਆਪਾਂ? ਉਹ ਬੱਲੇ ਤੇਰੇ, ਕਿਆ ਬਾਤ ਹੈ, ਜਾਂਦਾ ਬਿਨਾ ਸੋਟੀ ਤੋਂ। ਨੂਰ ਕਿੱਥੇ ਆ?
ਉਹ ਉਧਰ ਉਹ ਮੰਮੀ ਹੁਣਾਂ ਦੇ।
ਉਹਨਾਂ ਨਾਲ। ਲਓ ਵੀ ਆਪਾਂ chakar ਤੋਂ ਲੱਖਾ ਤੇ ਝੋੜਾ ਬੱਸੀਆਂ, ਇਸ ਟਾਈਮ ਆਪਾਂ ਹੈਗੇ ਬੱਸੀਆਂ, ਰਾਏਕੋਟ ਹੁੰਦੇ ਹੋਏ ਅਹਿਮਦਗੜ੍ਹ ਇੱਧਰਲੀ ਸਾਈਡ ਦੀ ਜਾਵਾਂਗੇ ਤੇ ਦਿਖਾਈ ਚੱਲਾਂਗੇ ਤੁਹਾਨੂੰ ਅੱਗੇ ਅੱਗੇ। ਲਓ ਜੀ ਇਹ ਐਂਟਰੀ ਤਪੋਵਨ dhakki sahib Gurdwara ਸਾਹਿਬ। ਇਹ ਸਾਧੂ ਸੰਤ ਮਹਾਤਮਾ ਮਹਾਪੁਰਸ਼, ਕਿਆ ਬਾਤ ਹੈ, ਵਾਹ ਜੀ ਵਾਹ, ਕਿਆ ਬਾਤ ਹੈ। ਚਾਚਾ ਪਰਨਾ ਚੱਕੀ ਮੁਰੋ,
ਉਹ ਆਪਾਂ ਤੁਰ ਕੇ ਚੱਲ ਗਏ ਤੁਸੀਂ।
ਦੇਖ ਲਓ ਤੁਰ ਕੇ ਚੱਲਣਾ ਤੁਸੀਂ।
ਉਹ ਹੁਣ ਉਹਨੂੰ ਤਾਂ ਯਾਰ ਇੱਧਰ ਇੰਨਾ ਨਹੀਂ ਡਰੀਦਾ, ਡਰੇਂਗੇ ਤੂੰ ਜਾ ਇਹਨੂੰ ਛੱਡ ਕੇ ਪਾਲੇ ਵੀ ਆ ਹਨਾ।
ਵਾਹ ਜੀ ਵਾਹ, ਆਸੇ ਪਾਸੇ ਸਾਰਾ ਜੰਗਲ ਹੀ ਜੰਗਲ ਆ।
ਜੀ ਨੂੰ ਮਾਰ ਕੇ
ਉਹ ਸ਼ੇਰ ਤਾਂ ਨਹੀਂ ਸੀ।
ਦੇਖੋ ਕੱਛੂ ਹੈ।
ਹੈ
ਡਰ ਗਿਆ ਤੂੰ ਤਾਂ ਮਾਉਂਟੇਨ ਡਿਊ ਵੀ ਨਹੀਂ ਲਿਆਂਦੀ ਤਾਂ ਉਹ ਕਿਉਂਕਿ ਆਪ ਹੀ ਮਾਉਂਟੇਨ।
ਕੀ ਸੀਗਾ?
ਚੁੱਪ ਕਰ ਜਾ ਤੁਸੀਂ, ਜਾਨਵਰ ਦੇਖੋ
ਤੁਸੀਂ ਇੱਧਰ ਚੈੱਕ ਕਰੋ ਸੀ।
ਦੇਖੋ ਸ਼ੇਰ, ਚੀਤਾ, ਘੋੜਾ, ਹਾਥੀ ਹੈਗਾ ਕਿਤੇ? ਮਿਲ ਜੂਗਾ।
ਜਿਹੜੇ
ਕੀ ਬਾਤ ਹੈ।
ਸੀਰੀਅਸ ਹਾਈ, ਉਹ ਦੱਸ ਗਿਆ, ਪਤਾ ਨਹੀਂ ਕਿਹੜਾ। ਆ ਵੀ ਮੇਰਾ ਹਾਥੀ, ਛੋਟਾ ਹਾਥੀ।
ਘੋੜੇ ਘੋੜੇ ਆ ਗਏ, ਘੋੜੇ ਆ ਗਏ।
ਵਾਹ ਜੀ ਵਾਹ।
ਚੁੱਪ ਕਰ, ਘੋੜੇ।
ਹਾਂ, ਵੀ ਫੋਟੋ ਲਵਾਉਣੀ ਉਹਨਾਂ ਨੂੰ। ਹਾਏ, ਆ ਤਾਂ ਮੈਂ ਵੇਖੀ।
ਇਹ ਪੁੱਤ ਤੇ ਲੱਤਾਂ ਵੀ ਮਾਰਦੇ ਹੁੰਦੇ ਆ।
ਆ ਮੈਂ ਕਹਿਣ ਲੱਗੀ ਕਿੰਨੇ ਆ ਰੇ ਆ ਇੱਕ ਅਸਲੀ ਕਾ ਹੈ ਉਹ ਜਿਹੜਾ ਉਹ ਸੀ ਕਿਹੜਾ ਪਹਾੜੀ ਉਹ ਕੋਇਲ ਤਾਂ ਪਹਾੜੀ ਤੇ ਫਰਕ ਹੁੰਦਾ ਸੀ। ਪਹੁੰਚੇ ਹੋਏ ਆ ਸਾਰੇ।
ਕਿੱਥੇ ਦਿਸਦਾ ਨਹੀਂ?
ਉਹ ਦਾਦੂ।
ਕਿੱਥੇ?
ਵਾਹ ਜੀ ਵਾਹ, ਕੀ ਬਾਤ ਹੈ।
ਕੋਈ ਹੋਰ ਹੈ।
ਪਾਰਕਿੰਗ ਇੱਧਰ ਹੈ, ਤੁਸੀਂ ਉਤਰਨਾ ਫਿਰ ਉਰੇ?
ਹਾਂ, ਤਾਰ ਦੇ।
ਲਓ ਜੀ, ਆਪਾਂ ਗੱਡੀ ਪਾਰਕ ਕਰਕੇ ਇੱਧਰ ਆ ਗਏ ਆ। ਇਹ ਪਾਰਕਿੰਗ ਆ, ਚਾਰੇ ਪਾਸੇ ਜੰਗਲ ਹੀ ਜੰਗਲ, ਬੜਾ ਵਧੀਆ ਮਾਹੌਲ ਆ।
ਸਿਮਰ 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 ਪ੍ਰਭ ਸੋਏ, ਨਾਨਕ ਬਿਘਨ ਨ ਲਾਗੈ ਕੋਏ। ਕਰ ਹਰ ਕਰਮ ਸਰਬਤ ਹਰ ਸਗਲ ਕੀ ਚਿੰਤਾ ਮਨ ਮਾਹੇ, ਤਿਸ ਤੇ ਬਿਰਥਾ ਕੋਈ ਨਾਹੀ।
ਆਉਂਦੇ ਹੀ ਬੋਲਦਾ ਹੱਲਾ।
ਰੇ ਮਨ ਮੇਰੇ ਸਦਾ ਹਰ ਜਾ।
ਕੁਲਫੀ ਗੈਂਗ। ਲੈ ਵੀ ਡੈਡੀ ਹੋਣੀ ਹੁਣ ਪਹੁੰਚੇ ਆ, ਸਾਡੇ ਨਾਲ ਪਹਿਲਾਂ ਤੋਂ ਅਸੀਂ ਲੇਟ ਹੋ ਗਏ। ਆ ਸਾਡੇ
ਇਹਨਾਂ ਨੂੰ ਕੋਲ ਪਿਆ।
ਆ ਸਾਡੇ ਬਲੌਗਰ ਸਾਹਿਬ ਵੀ ਆ ਨਾਲ, ਪ੍ਰਿੰਸ ਰੌਕ ਸਟਾਰ ਸੀਰਾ ਸਟੂਡੀਓ ਰਾਮਾ। ਪਹਿਲਾਂ ਪਹੁੰਚ ਪਹਿਲਾਂ ਪਹੁੰਚਣ ਪਹੁੰਚਦੇ ਪਹੁੰਚਦੇ ਲੇਟ ਹੋ ਗਏ। ਹੈਂ? ਲਓ ਜੀ, ਕਰੋ ਚੈੱਕ, ਚਾਰੇ ਪਾਸੇ ਜੰਗਲ ਹੀ ਜੰਗਲ ਆ, ਆਨੰਦਮਈ ਮਾਹੌਲ ਪੂਰਾ ਤਕੜਾ ਬਣਿਆ ਪਿਆ, ਪੂਰਾ ਜੀ ਲੱਗਦਾ। ਧੁੱਪ ਵੀ ਫੀਲ ਨਹੀਂ ਹੋ ਰਹੀ ਇਸ ਟਾਈਮ ਤਾਂ। ਚੈੱਕ ਕਰੋ ਬੱਦਲਾਂ ਦਾ ਮਾਹੌਲ। ਹਾਂ, ਇਹ ਆਪਣੀ ਸਾਰੀ ਸੰਗਤ।
ਗਰਮੀ ਵਾਲੀ ਹੈ ਨਾ।
ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕੋ ਸਿੱਖ ਵਿਕਾਰ ਸੁਹਾਟੈ।
ਇਹ ਸਾਡੇ ਪ੍ਰਿੰਸ ਰੌਕ ਸਟਾਰ ਜੀ। ਹਾਏ ਹਾਏ, ਦੇਖ ਚੱਕ ਵਲੌਗ ਤੇ ਵਲੌਗ, ਚੱਕ ਵਲੌਗ ਤੇ ਵਲੌਗ ਐ ਤੇਰੇ
ਤੁਸੀਂ ਮੈਨੂੰ ਸ਼ੂਟ ਕਰ ਰਹੇ ਹੋ, ਮੈਂ ਤੁਹਾਨੂੰ।
ਸਤਿਗੁਰ ਸਿੱਖ ਪੁਰਖ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ।
ਜਾਂਦਾ ਬਿਨਾ ਛੋਟੀ ਤੋਂ ਯਾ ਤੇਰੇ। ਲਓ ਜੀ,
ਜੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ।
ਇੱਧਰ ਊਠ,
ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਕਰੇ ਹੈ ਨਾ।
ਇਹ ਰਸਤਾ ਜਾਂਦਾ ਜੀ ਦਰਬਾਰ ਸਾਹਿਬ ਨੂੰ।
ਆਵਨ ਜਾਣ ਇਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ।
ਅੱਜ ਤੱਕ ਦੇਖਿਆ ਜਾ ਸਕਦਾ, ਨੀਲੇ ਦੇ ਪੌੜ ਦੇਖੇ ਜਾ ਸਕਦੇ ਨੇ, ਉਹ ਤਪਦਾ ਭੱਠਾ ਦੇਖਿਆ ਜਾ ਸਕਦਾ ਹੈ, ਗੁਰਦੁਆਰਾ ਭੱਠਾ ਸਾਹਿਬ। ਤਪਤ ਮਾਹੇ ਠੰਡ ਵਰਤਾਈ, ਤਪਤ ਮਾਹੇ ਠੰਡ ਵਰਤਾਈ, ਆਨੰਦ ਭਇਆ ਦੁਖ ਨਾਠੇ ਫਾਈ।
ਦੇਖੋ ਗਾਇਸ, ਇੱਕ ਮੇਰਾ
ਉਹ ਬਾਲਾ ਨੇੜ ਨਾ ਜਾਈ ਉਹਦੇ।
ਸਾਜੂ ਦੇਖ ਲਾ।
ਇਹ ਜੀ ਆਪਾਂ ਆ ਗਏ ਆ ਪੁਰਾਤਨ ਘਰ। ਇਹ ਤੁਸੀਂ ਦੇਖ ਸਕਦੇ ਆ ਪੁਰਾਣੀਆਂ ਚੀਜ਼ਾਂ ਸਾਰੀਆਂ। ਇਹ ਕੀ ਬੋਲਦੇ ਹੁੰਦੇ ਇਹਨੂੰ, ਰਥ, ਇਹ ਗੱਡਾ, ਗੱਡਾ, ਗੱਡੇ ਦਾ ਚੱਕਾ ਹੈ। ਆ ਪੁਰਾਣੀਆਂ ਦੇਗਾਂ ਪਈਆਂ ਦੇਖੋ। ਆ ਖੰਡ ਬਣਾਉਣ ਵਾਲੀ ਮਸ਼ੀਨ ਆ ਪੁਰਾਣੀ,
ਲੈ ਦਿੰਨੇ ਨਾ ਹੋਇਆ ਪਰਨਾ ਜਾ ਕੇ।
ਇਹ ਵੀ ਉਹਦਾ ਹੀ ਹਿੱਸਾ ਏ। ਆ ਵੀ ਕੋਈ ਖੇਤੀਬਾੜੀ ਵਾਲਾ ਸੰਦ ਹੀ ਆ ਪੁਰਾਤਨ। ਜਸਨੇ ਭੁੱਖ ਲੱਗੀ ਹੈ ਹੈ ਵਿਚਾਰੀ, ਹੈ ਹੈ ਹੈ, ਵਿਚਾਰੀ ਕੁੜੀ ਭੁੱਖੀ ਮਾਰਦੀ ਏ।
ਇੰਨੇ ਜੰਗਲ ਆ ਨਾ ਤਾਂ ਵੀ।
ਲਓ ਜੀ, ਪਹਿਲਾਂ ਹੁਣ ਜਸਨੇ ਨੂੰ ਲੰਗਰ ਛਕਾ ਦਈਏ। ਮਾਹੌਲ ਬਹੁਤ ਸਿਰਾ ਏ। ਲਓ ਜੀ ਦੇਖੋ ਲੰਗਰ।
chakar ਦੀਆਂ ਸੰਗਤਾਂ ਸੇਵਾ ਕਰਦੀਆਂ ਹੋਈਆਂ। ਡੈਡ ਜੀ ਮਾੜਾ ਇੱਧਰ ਦੇਖਿਓ। Okay, thank you. ਬਾਬੇ ਬਹੁਤ ਸੋਹਣੀ ਆਉਂਦੀ ਵੀਡੀਓ। ਲਓ ਵੀ ਇੱਧਰ ਨੂੰ ਦੇਖਿਓ ਪਾਪਾ ਜੀ। ਓਕੇ। ਆ ਭਾਈ ਸਾਡੀ ਬੀਬੀ ਨੇ ਅੱਜ ਦੁਕਾਨ ਵਾਲੇ ਨੂੰ ਪੂਰੀ ਸੇਲ ਕਰਾਈ ਆ, ਹਜ਼ਾਰ ਪੰਦਰਾਂ ਸੌ ਦੀਆਂ ਕੁਲਫੀਆਂ ਹੀ ਖਾ ਲਈਆਂ। ਯਾ
ਕਾਦੇ ਹੱਸਿਆ
ਬੀਬੀ ਨੇ ਪ੍ਰੋਗਰਾਮ ਹੀ ਕੱਢ ਲਿਆ ਸੀ ਬਾਹਰ ਨਾਲ, ਪ੍ਰੋਗਰਾਮ ਹੀ ਬਾਹਰ ਕੱਢ ਲਿਆ ਸੀ ਨਾਲ ਇਹ ਕੁਲਫੀ ਦੇ। ਲੋ ਜੀ, ਹੁਣ ਆਪਾਂ ਦੇਖਣ ਚੱਲੇ ਆ ਜਾਨਵਰ, ਪਸ਼ੂ, ਪੰਛੀ ਜਿਹੜੇ ਕਿ ਇੱਥੇ ਮੌਜੂਦ ਨੇ ਤੇ ਤੁਹਾਨੂੰ ਦਿਖਾਉਣੇ ਆ। ਜੇ ਉਹਨਾਂ ਦਾ ਦਿਲ ਕੀਤਾ ਸਾਨੂੰ ਆਪ ਆਪ ਦਰਸ਼ਨ ਦੇਣ ਨੂੰ।
ਆਪ ਆ ਕੇ ਮਿਲ ਲੈਣ
ਯਾ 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 ਇਧਰੋਂ ਸ਼ੇਰ ਸ਼ੂਰ ਆ ਗਿਆ, ਤੁਸੀਂ ਕੋਈ ਭੱਜਣਾ ਪਹਿਲਾਂ।
ਪਹਿਲਾਂ ਵੱਜੇ ਹਾਂ।
ਗੋਲਾ ਕਬੂਤਰ ਇਹਨਾਂ ਚ ਇੱਕ
ਅਮੀ ਇਹਦੇ ਨਾਲ ਕੀ ਆ?
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ, ਜ਼ੋਰ ਨਾਲ ਜ਼ੋਰ ਨਾਲ।
ਸਾਰੇ ਨੂੰ ਬਾਪੂ ਅੰਦਰ ਸੁੱਤਾ ਪਿਆ। ਆ ਗੱਲ ਤਾਂ ਸੁਣ ਲੈ, ਬਾਪੂ ਅੰਦਰ ਸੁੱਤਾ ਪਿਆ।
ਕਿਆ ਬਾਤ ਜੀ,
ਮੋਰਾਂ ਨੂੰ ਮੋਰਾਂ ਨੂੰ ਭਜਾਉਣ ਉੱਠ ਗਏ ਸੀ, ਹੁਣ ਮੋਰਾਂ ਨੂੰ ਭਜਾ ਕੇ ਆਏ ਆ।
ਲੱਭਿਆ ਉਧਰੋਂ ਉਧਰੋਂ ਡਾਇਨਾ ਡੂਨਾਸੌਰ ਦੇਖੇ? ਹਾਂਜੀ, ਡਾਇਨਾਸੌਰ ਉਧਰ ਜੁਰਾਸਿਕ ਪਾਰਕ ਵਾਲੇ ਮਿਲੇ ਤੁਹਾਨੂੰ?
ਹਾਂ, ਚਲੋ ਤੁਰੋ ਤੁਸੀਂ।
ਓਏ ਉਹਦੇ ਸਾਹਮਣੇ ਹੋ ਉਹਦੇ ਕੁੱਕੜ ਫਿਰਦੇ ਹੋ ਉਹਦੇ।
ਲਓ ਜੀ, ਹੁਣ ਸਾਡੀ ਤਿਆਰੀ ਆ ਜਾਣ ਦੀ ਵਾਪਸ। ਪ੍ਰਿੰਸ ਨੇ ਵੀ ਸ਼ੂਟ ਕਰ ਲਿਆ ਸਾਰਾ ਮਾਹੌਲ ਇੱਥੇ ਦਾ, ਤੇ ਇਹਦੇ ਚੈਨਲ ਤੇ ਜਾ ਕੇ ਵੀ ਵੀਡੀਓ ਦੇਖਿਓ ਸਾਰੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਹਾਂਜੀ, ਬਲੌਗ ਤੇ ਚੈਨਲ ਨੂੰ, ਵੀਰੇ ਦੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।
ਆਪਣੀ ਖੰਡ ਦੇ ਮਿਹਨਤੀ ਮੁੰਡਾ ਏ, ਛੇਤੀ ਕਾਮਯਾਬੀ ਹਾਸਲ ਕਰੂਗਾ। ਓਕੇ ਜੀ, ਤੇ ਸਾਰੇ ਜਗ੍ਹਾ ਤੇ ਆਇਓ, ਬਹੁਤ ਵਧੀਆ ਜਗ੍ਹਾ ਹੈ, ਬਹੁਤ ਸੋਹਣੀ ਆ ਤੇ ਬਹੁਤ ਸ਼ਾਂਤਮਈ ਮਾਹੌਲ ਆ, ਬੜਾ ਪੋਜ਼ਿਟਿਵ ਕੰਮ ਆ ਉਰੇ, ਸਾਰੇ ਪੋਜ਼ਿਟਿਵ ਵਾਈਬਸ ਆਉਂਦੀਆਂ ਏ, ਬੜਾ ਰਿਲੈਕਸ ਫੀਲ ਹੁੰਦਾ ਬੰਦੇ ਨੂੰ ਮਾਈਂਡ ਤੋਂ ਵੀ ਤੇ ਫਿਜ਼ੀਕਲੀ ਵੀ। ਓਕੇ ਜੀ, ਤੇ thank you ਜੀ, ਓਕੇ, ਲਵ you all.
ਇਹ ਗੱਲ ਤਾਂ ਸਹੀ ਆ।
Waheguru ਮਿਹਰ ਕਰੇ ਸਾਰਿਆਂ ਤੇ।